ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਜਾਣ ਕਾਰਨ ਲਗਾਤਾਰ ਪੈ ਰਹੇ ਮੀਂਹ ਦੇ ਮੰਡ ਇਲਾਕੇ ਦੇ ਹਾਲਾਤ ਹੋਰ ਵੀ ਜ਼ਿਆਦਾ ਗੰਭੀਰ ਨੇ ਤੇ ਨਾਜ਼ੁਕ ਕਰ ਦਿੱਤੇ ਨੇ। ਸੱਜਣ ਚੀਮਾ ਨੇ ਦੱਸਿਆ ਕਿ ਮੰਡ ਇਲਾਕੇ ਦੇ ਪਿੰਡਾਂ ਵਿੱਚ ਘਰ-ਘਰ ਜਾ ਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਹੈ। ਉਹਨਾਂ ਨੇ ਹਰ ਘਰ ਜਾ ਕੇ ਪੀੜਿਤ ਪਰਿਵਾਰਾਂ ਨੂੰ ਅਪੀਲ ਕੀਤੀ ਕਿ ਬਿਆਸ ਦਰਿਆ ਵਿੱਚ ਲਗਾਤਾਰ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਉਹ ਸੁਰੱਖਿਅਤ ਥਾਵਾਂ ਤੇ ਜਾਣ ਨੂੰ ਤਰਜੀਹ ਦੇਣ। ਹੜ੍ਹ ਵਿੱਚ ਘਿਰੇ ਲੋਕਾਂ ਦੇ ਘਰਾਂ ਵਿੱਚ ਪਾਣੀ ਆਉਣ ਦੇ ਬਾਵਜੂਦ ਵੀ ਬਹੁਤ ਸਾਰੇ ਪਰਿਵਾਰ ਆਪਣੇ ਘਰ ਛੱਡ ਕੇ ਜਾਣ ਲਈ ਤਿਆਰ ਨਹੀਂ ਸਨ। ਤੇ ਸੱਜਣ ਚੀਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਸਰ, ਕੀ ਹਾਲਾਤ ਨੇ ਤੇ ਕੀ ਰਾਹਤ ਕਾਰਜ ਤੁਹਾਡੇ ਵੱਲੋਂ ਚਲਾਏ ਜਾ ਰਹੇ?
ਦੇਖੋ, 11 ਅਗਸਤ ਤੋਂ ਇਹ ਜਿਹੜਾ ਪਾਣੀ ਇੱਥੇ ਆਇਆ ਔਰ ਲਗਾਤਾਰ ਫਸਲ ਤੇ ਜਿਹੜੀ ਹੈ ਉਹ ਪਹਿਲੇ 2-3 ਦਿਨ 'ਚ ਹੀ ਖਤਮ ਹੋ ਗਈ ਸੀਗੀ, ਪਰ ਜਿਹੜੇ ਸਾਡੇ ਵੀਰ ਭੈਣਾਂ ਪਰਿਵਾਰ ਜਿਹੜੇ ਨੇ ਡੇਰਿਆਂ ਤੇ ਬੈਠੇ ਆ, ਉਦੋਂ ਤੋਂ ਹੀ ਸਰਕਾਰ ਜਿਹੜੀ ਹੈ ਉਹ ਲੱਗੀ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾ ਰਹੀ। ਇਹ ਦੋ ਤਰ੍ਹਾਂ ਦਾ ਜਿਹੜੀ ਰਾਹਤ ਕਾਰਜ ਨੇ, ਉਹ ਇਹ ਹੈ ਕਿ ਤੇ ਇੱਕ ਜਿਹੜੀ ਇਮੀਡੀਏਟ ਜ਼ਰੂਰਤ ਹੈ, ਉਹਦੇ ਵਿੱਚ ਰਾਸ਼ਨ ਹੈ, ਡੰਗਰਾਂ ਦਾ ਚਾਰਾ ਹੈ, ਮੈਡੀਕਲ ਸਹੂਲਤਾਂ ਨੇ ਡੰਗਰਾਂ ਵਾਸਤੇ ਵੀ ਤੇ ਸਾਡੇ ਵੀਰਾਂ ਭੈਣਾਂ ਵਾਸਤੇ ਵੀ। ਇਸ ਤੋਂ ਇਲਾਵਾ ਫੋਗਿੰਗ ਹੈ ਤੇ ਜਿਹੜੇ ਪਰਿਵਾਰ ਜ਼ਿਆਦਾ ਲੱਗਦਾ ਕਿ ਖਤਰਾ ਹੈ ਉੱਥੇ, ਉਹਨਾਂ ਨੂੰ ਅੱਜ ਸੱਤ ਪਰਿਵਾਰ ਜਿਹੜੇ ਨੇ ਉਹ ਰੈਸਕਿਊ ਕਰਕੇ ਇੱਥੇ ਲਿਆਂਦੇ ਆ। ਐਸਡੀਆਰਐਫ ਦੀ ਟੀਮ ਜਿਹੜੀ ਹੈ ਉਹ ਲੱਗੀ ਹੈ, 24 ਘੰਟੇ ਕੰਟਰੋਲ ਰੂਮ ਸਥਾਪਿਤ ਹੈ। ਸਾਰਿਆਂ ਦੇ ਨੰਬਰ ਸਾਡੇ ਕੋਲ ਨੇ ਔਰ ਸਾਰਿਆਂ ਨੂੰ ਨੰਬਰ ਜਿਹੜੇ ਨੇ ਦਿੱਤੇ ਨੇ ਕੰਟਰੋਲ ਰੂਮ ਤੇ ਕਿ ਤੁਹਾਨੂੰ ਅੱਧੀ ਰਾਤ ਵੀ ਕੋਈ ਤਕਲੀਫ ਹੁੰਦੀ ਹੈ ਤੇ ਸਾਨੂੰ ਤੁਸੀਂ ਦੱਸਣਾ ਹੈ। ਸੋ ਇਸ ਤੋਂ ਇਲਾਵਾ ਜਿਹੜੀਆਂ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਸਾਹਿਬ, ਉਹ ਵੀ ਦਿਨ ਰਾਤ ਉਹਨਾਂ ਦੀ ਜਿਹੜੀ ਸੰਗਤ ਹੈ ਉਹ ਸਾਰੀ ਲੱਗੀ ਹੈ ਇੱਥੇ। ਇਸ ਤੋਂ ਇਲਾਵਾ ਹੋਰ ਜਿਹੜੀਆਂ ਸੋਸ਼ਲ ਆਰਗੇਨਾਈਜੇਸ਼ਨ ਨੇ ਉਹ ਵੀ ਬਹੁਤ ਜ਼ਿਆਦਾ ਇੱਥੇ ਮਦਦ ਕਰ ਰਹੀਆਂ ਨੇ। ਸੋ ਇਹ ਤੇ ਹੋ ਗਿਆ ਜਿਹੜਾ ਇਮੀਡੀਏਟ ਸਾਨੂੰ ਜ਼ਰੂਰਤ ਹੈ। ਇਸ ਤੋਂ ਇਲਾਵਾ ਸਾਡੇ ਸੀਐਮ ਸਾਹਿਬ ਨੇ ਸਪੈਸ਼ਲ ਗਿਰਦਾਵਰੀ ਦਾ ਹੁਕਮ ਦੇ ਦਿੱਤਾ ਹੈ। ਸਾਡੇ ਹੈਲਥ ਮਿਨਿਸਟਰ ਕੱਲੇ ਕੱਲੇ ਘਰਾਂ 'ਚ ਜਾ ਕੇ ਆਏ ਨੇ, ਸਾਡੇ ਮੁੰਡੀਆਂ ਸਾਹਿਬ ਜਾ ਕੇ ਆਏ ਨੇ। ਸੋ ਸਾਰੇ ਜਿਹੜੀ ਸਰਕਾਰ, ਸਾਡੇ ਮੰਤਰੀ ਨੇ ਉਹ ਪੱਬਾਂ ਭਾਰ ਹੋਏ ਨੇ। ਸਾਡੇ ਜਿਹੜੇ ਆ ਬਲਾਕ ਇੰਚਾਰਜ ਨੇ, ਹੋਰ ਸਾਡੇ ਜਿਹੜੇ ਇੱਥੇ ਵਲੰਟੀਅਰ ਨੇ, ਉਹ ਵੀ ਦਿਨ ਰਾਤ ਲੱਗੇ ਨੇ। ਸਪੈਸ਼ਲ ਗਰਦੌਰੀ ਦਾ ਜਿਹੜਾ ਹੁਕਮ ਦੇ ਦਿੱਤਾ ਹੈ ਸੀਐਮ ਸਾਹਿਬ ਨੇ, ਸਪੈਸ਼ਲ ਗਰਦੌਰੀ ਹੋ ਜੂਗੀ, ਉਹਦੇ ਵਿੱਚ ਕੋਈ ਵੀ ਨੁਕਸਾਨ ਹੈ ਉਹਨੂੰ ਮੁਆਵਜ਼ਾ ਮਿਲੂਗਾ। ਪਰ ਜਿਹੜਾ ਇਸ ਤੋਂ ਇਲਾਵਾ ਅਸੀਂ ਜਿਹੜਾ ਚਾਹੁੰਦੇ ਸੀਗੇ ਕਿ ਪਰਮਾਨੈਂਟ ਇਹਦਾ ਹੱਲ ਹੋਣਾ ਚਾਹੀਦਾ, ਇਸ ਸਮੱਸਿਆ ਦਾ ਪਰਮਾਨੈਂਟ ਹੱਲ, ਕਿਉਂਕਿ ਇੱਕ ਅੱਧਾ ਸਾਲ ਨਹੀਂ ਨਿਕਲਦਾ, ਫਿਰ ਫਸਲ ਮਾਰੀ ਜਾਂਦੀ ਹੈ, ਇੱਕ ਅੱਧਾ ਸਾਲ ਨਹੀਂ ਨਿਕਲਦਾ, ਫਸਲ ਮਾਰੀ ਜਾਂਦੀ ਹੈ। ਸੋ ਪਰਮਾਨੈਂਟ ਸੋਲੂਸ਼ਨ ਵਾਸਤੇ ਸੀਐਮ ਸਾਹਿਬ ਨੇ ਆਫੀਸਰਸ ਨੂੰ ਹੁਕਮ ਦੇ ਦਿੱਤਾ ਕਿ ਤੁਸੀਂ ਇਹਦਾ ਪੱਕਾ ਹੱਲ ਲੱਭੋ, ਕਿਸ ਤਰ੍ਹਾਂ ਕਰਨਾ ਹੈ। ਤੇ ਮੈਨੂੰ ਆਸ ਹੈ ਪੂਰੀ, ਸਾਡੇ ਸੀਐਮ ਸਾਹਿਬ ਜੋ ਇੱਥੇ ਬਿਆਨ ਦੇ ਕੇ ਗਏ ਨੇ, ਕਿ ਇੱਥੇ ਪੱਕਾ ਜਿਹੜਾ ਹੱਲ ਹੈ ਉਹ ਹੋ ਜਾਊਗਾ। ਮੈਂ 2-3 ਸਾਲ ਤੋਂ ਰਿਕੁਐਸਟ ਕਰ ਰਿਹਾ, ਸੋ ਮੈਨੂੰ ਉਮੀਦ ਹੈ ਕਿ ਇਸ ਹਲਕੇ ਨੂੰ ਪੱਕਾ ਹੀ ਜਿਹੜੀ ਹੈ ਹੜ੍ਹਾਂ ਤੋਂ ਨਿਜਾਤ ਮਿਲ ਜੂਗੀ।